ਹਾਂਜੀ ਦੋਸਤੋ, ਆਪਾਂ ਇਸ ਨਵੇਂ ਵੀਡੀਓ ਵਿੱਚ ਜੋ ਗੱਲ ਕਰਨ ਜਾ ਰਹੇ ਹਾਂਗੇ, ਜੋ ਨਵੋਦਿਆ ਦੇ ਜਿਹੜੇ ਨੇ ਐਗਜ਼ਾਮ ਐਡਮਿਟ ਕਾਰਡ ਆ ਚੁੱਕੇ ਨੇ ਜੀ ਦੋ ਹਜ਼ਾਰ ਚੌਵੀ ਦੇ, ਉਹ ਤੁਸੀਂ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ। ਠੀਕ ਆ ਜੀ। ਉਸ ਦੇ ਲਈ ਤੁਸੀਂ ਕੀ ਕਰੋਗੇ, ਐਡਮਿਟ ਕਾਰਡ ਸੈਕਸ਼ਨ 'ਚ ਜਾਓਗੇ ਜੀ। ਇੱਥੇ ਦੇਖੋਗੇ ਜਵਾਹਰ ਨਵੋਦਿਆ ਦੇ ਜਿਹੜੀ ਪ੍ਰੀਖਿਆ ਦੇ ਐਗਜ਼ਾਮ ਦੇ ਐਡਮਿਟ ਕਾਰਡ ਆ ਚੁੱਕੇ ਨੇ। ਠੀਕ ਹੈ ਜੀ। ਐਡਮਿਟ ਕਾਰਡ ਤੇ ਤੁਸੀਂ ਕਲਿੱਕ ਕਰੋਗੇ, ਅਫੀਸ਼ੀਅਲ ਵੈਬਸਾਈਟ ਤੇ ਉੱਥੇ ਜਾ ਸਕਦੇ ਹੋ। ਇਹਦੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਜਿਹੜੀ ਨਵੀਂ ਟੈਬ ਓਪਨ ਹੋ ਜਾਣੀ ਆ। ਇੱਥੇ ਤੁਸੀਂ ਆਪਣਾ ਰਜਿਸਟ੍ਰੇਸ਼ਨ, ਬੱਚੇ ਦਾ ਡੇਟ ਆਫ ਬਰਥ ਤੇ ਇਹ ਜੋ ਕੈਪਚਾ ਜੀ, ਇੱਥੇ ਇਹਨੂੰ ਆਨਸਰ ਦੇ ਕੇ ਇੱਥੇ ਉਸ ਤੋਂ ਬਾਅਦ ਲੌਗਇਨ ਕਰ ਲੈਣਾ, ਸਾਈਨ ਇਨ, ਤੁਹਾਡਾ ਜਿਹੜਾ ਐਡਮਿਟ ਕਾਰਡ ਫਲੈਸ਼ ਹੋ ਜੂ। ਠੀਕ ਆ ਜੀ। ਇਸ ਤਰ੍ਹਾਂ ਹੋਮ 'ਚ ਵੀ ਜਾ ਕੇ, ਠੀਕ ਆ ਜੀ, ਜੋ ਵੀ ਇਹਨਾਂ ਨੇ ਪ੍ਰੋਸਪੈਕਟ ਵਗੈਰਾ ਕੁਛ ਹੋਰ ਇਨਫੋਰਮੇਸ਼ਨ ਕਰਨੀ ਆ, ਉਹ ਤੁਸੀਂ ਇੱਥੋਂ ਪ੍ਰਾਪਤ ਕਰ ਸਕਦੇ ਹੋਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।